ਤੁਸੀਂ ਭਾਜਪਾ ਦੇ ਵਿੱਚ ਜਿੰਨੇ ਵੀ 126 ਕੈਂਡੀਡੇਟ ਐਸੇ ਨੇ ਆ, ਜਿਨ੍ਹਾਂ ਤੇ ਸੰਗੀਨ ਸੰਗੀਨ ਜੁਰਮ ਦੇ ਨਾ ਉਹਨਾਂ ਦੇ ਕੇਸ ਚੱਲ ਰਹੇ ਨੇ।
ਜਿਹੜੇ ਸਾਡੇ ਮੰਤਰੀ ਸਾਹਿਬ ਕਹਿੰਦੇ ਨਾ ਪ੍ਰੋਜੈਕਟ ਹੈ, ਇੱਕ ਵਾਰ ਵੀ ਕਿਸਾਨਾਂ ਦੀ ਗੱਲ ਕੀਤੀ ਆ? ਇੱਕ ਵਾਰ ਵੀ ਦੱਸ ਦਿਓ ਕਦੇ ਵੀ ਹਾਂ ਦਾ ਨਾਰਾ ਮਾਰਿਆ, ਕਿਸਾਨਾਂ ਨਾਲ ਖੜੇ ਆ। ਨਾ, ਉੱਥੇ ਤਾਂ ਘੁੱਗੂ ਬਣ ਕੇ ਬਹਿ ਜਾਂਦੇ ਸੀ ਬਸ। ਕੋਈ ਵਿਕਾਸ ਨਹੀਂ ਕੀਤਾ, ਸਿਰਫ ਤੇ ਸਿਰਫ ਇਹਨਾਂ ਨੇ ਸਾਰਾ ਕੁਝ ਦੋ ਬੰਦੇ ਚਲਾ ਰਹੇ ਪੂਰੇ ਭਾਰਤ ਨੂੰ, ਦੋ ਬੰਦੇ ਸਿਰਫ।
1 ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਆ, ਉਹ ਆਪਣੇ ਤੌਰ ਦੇ ਉੱਤੇ ਜਿਹੜਾ ਪ੍ਰਚਾਰ ਆ ਉਹ ਕਰ ਰਹੇ ਆ। ਡੋਰ ਟੂ ਡੋਰ ਚੱਲ ਰਿਹਾ। ਲੋਕ ਕੁਝ ਜਿਹੜੇ ਨੇ ਉਹ ਦੁਕਾਨਾਂ ਤੇ ਜਾ ਕੇ ਜਿਹੜੀਆਂ ਨੇ ਆਪਣਾ ਚੋਣ ਪ੍ਰਚਾਰ ਆ ਜਿਹੜਾ ਕੀਤਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਉਹਨਾਂ ਦੀ ਪਾਰਟੀ ਨੂੰ ਕਿਉਂ ਵੋਟ ਪਾਈ ਜਾਵੇ। ਅਸੀਂ ਗੱਲ ਕਰਦੇ ਹਾਂ ਇਸ ਟਾਈਮ ਆਮ ਆਦਮੀ ਪਾਰਟੀ ਤੋਂ ਜੋਗਿੰਦਰ ਸਿੰਘ ਮਾਨ ਜੀ ਦੇ ਬੇਟੇ, ਜੋ ਕਿ ਹਲਕਾ ਇੰਚਾਰਜ ਨੇ, ਉਹਨਾਂ ਦੇ ਬੇਟੇ ਹਰਜੀ ਮਾਨ, ਦਲਜੀਤ ਰਾਜੂ ਤੇ ਹੋਰ ਜਿੰਨੇ ਨੇਤਾ ਨੇ ਉਹ ਇੱਥੇ ਕਰ ਰਹੇ ਨੇ। ਮਿਲਦੇ ਆ ਇਹਨਾਂ ਨੂੰ। ਕਿੱਦਾਂ ਚੱਲ ਰਿਹਾ ਹਰਜੀ ਜੀ, ਕਿੱਦਾਂ ਚੱਲ ਰਿਹਾ?
ਜੀ, ਬਹੁਤ ਸੋਹਣਾ ਚੱਲ ਰਿਹਾ ਜੀ, ਲੋਕਾਂ ਦੇ ਵਿੱਚ ਹੰਗਾਰਾ। ਦੇਖੋ, ਤੁਸੀਂ ਅੱਜ ਮੈਨੂੰ ਐਸੀ ਸਟੇਜ ਦੇ ਉੱਤੇ ਅੱਜ ਇੰਟਰਵਿਊ ਕਰ ਰਹੇ ਹੋ ਕਿ ਜਿੱਥੇ ਸਾਰਿਆਂ ਦੇ ਲਗਭਗ ਜ਼ੋਰ ਲੱਗ ਹਟਿਆ।
ਹਾਰਟ ਆਫ the city ਆ, ਇੱਥੇ ਸਾਰਾ ਸ਼ਹਿਰ ਜਿਹੜਾ ਭੁਗਦਾ।
ਹਾਰਟ ਆਫ the city ਵੀ ਚੱਲ ਰਿਹਾ ਤਾਂ ਐਂਡ ਆਫ the election ਚੱਲ ਰਿਹਾ, ਐਂਡ ਆਫ the election ਚੱਲ ਰਿਹਾ। ਅੱਜ 2 ਦਿਨ ਦੇ ਕੰਪੇਨ ਰਹਿ ਗਏ ਆ। ਬਹੁਤ ਸਾਰਾ ਲੋਕਾਂ ਨੇ ਪਿਆਰ ਦਿੱਤਾ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਦੇ ਵਿੱਚ। ਜੋ ਲੋਕਾਂ ਦੇ ਅੰਦਰ ਪਰਸੈਪਸ਼ਨ ਬਣੀ ਸੀਗੀ ਕਿ ਕਿਤੇ ਵਿੱਚ ਸ਼ਹਿਰ ਦੇ ਵਿੱਚ ਕਮਜ਼ੋਰ ਹੋ ਕੇ, ਸ਼ਹਿਰ ਵਾਲੇ ਲੋਕਾਂ ਨੇ ਹੱਥ ਫੜ ਕੇ ਸਾਨੂੰ ਭਰੋਸਾ ਦੇ ਕੇ ਭੇਜਿਆ ਕਿ ਤੁਸੀਂ ਨਿਸ਼ਚਿੰਤ ਹੋ ਜਾਓ, ਅਸੀਂ ਤੁਹਾਡੀ ਐਸੀ ਜਿੱਤ ਕਰਾਵਾਂਗੇ, ਐਸੀ ਜਿੱਤ ਕਰਾਵਾਂਗੇ ਕਿ ਫਗਵਾੜੇ ਦੇ ਇਤਿਹਾਸ ਵਿੱਚ ਅੱਜ ਇੱਕ ਨਵਾਂ ਇਤਿਹਾਸ, ਆਮ ਆਦਮੀ ਪਾਰਟੀ ਦਾ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜਿੱਤ ਕੇ ਦਿੱਲੀ ਦੀ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਕੇ ਭੇਜਣਗੇ।
ਕੀ ਲੱਗਦਾ ਤੁਹਾਨੂੰ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਸਰਕਾਰ ਦੇ ਹੁੰਦਿਆਂ ਜਦੋਂ ਇਲੈਕਸ਼ਨ ਆਉਂਦੀ ਆ, ਮਿਡ ਦੇ ਵਿੱਚ ਜਾ ਕੇ ਆ ਰਹੀ ਆ, ਤੇ ਇਹ ਜੋ ਸਰਕਾਰ ਆ ਉਹਦਾ ਰਿਪੋਰਟ ਕਾਰਡ ਵੀ ਇਹ ਦੇਖਿਆ ਜਾਏਗਾ? ਕਿਸ ਤਰੀਕੇ ਦਾ ਲੱਗਦਾ ਕਿ ਤੁਹਾਨੂੰ ਜਿਹੜੇ ਪਿਛਲੇ 2.5 ਸਾਲ ਨਿਕਲੇ ਆ, ਉਸ ਨੂੰ ਦੇਖ ਕੇ ਕਿੱਦਾਂ ਦਾ ਰਿਸਪੌਂਸ ਗਰਾਊਂਡ ਦੇ ਉੱਤੇ ਜੋ ਤੁਸੀਂ ਜਾਣਦੇ ਤੁਹਾਨੂੰ ਮਿਲਦਾ?
ਜੀ ਦੇਖੋ, ਜਦੋਂ ਵੀ ਕਿਤੇ ਵੀ ਮੀਟਿੰਗ ਤੇ ਜਾਈਏ, ਚਾਹੇ ਮੀਟਿੰਗ 100 ਬੰਦੇ ਦੀ ਹੋਵੇ, ਮੀਟਿੰਗ ਹੋਵੇ 300 ਬੰਦੇ ਦੀ, ਜਦੋਂ ਤੁਸੀਂ ਇੱਕ ਜੈਕਾਰਾ ਦੇ ਕੇ ਜਾਂਦੇ ਨਾ, ਜਿਹੜਾ ਬਿਜਲੀ ਦੇ ਬਿੱਲ ਆ, ਜਿਹੜੇ ਬਿਜਲੀ ਦੇ ਬਿੱਲ ਆ, ਹੱਥ ਖੜ੍ਹੇ ਕਰ ਦਿਓ, ਸਾਰਾ ਪੰਡਾਲ ਹੱਥ ਖੜ੍ਹੇ ਕਰਕੇ ਬੈਠਾ ਹੁੰਦਾ। ਉੱਥੋਂ ਸਰਕਾਰ ਦਾ ਰਿਪੋਰਟ ਕਾਰਡ ਮਿਲ ਜਾਂਦਾ। ਜਦੋਂ ਵੱਢੀ ਤੋਂ ਬਿਨਾਂ, ਕਿਸੇ ਰਿਸ਼ਵਤ ਤੋਂ ਬਿਨਾਂ ਅੱਜ ਨੌਕਰੀਆਂ ਮਿਲ ਰਹੀਆਂ ਨੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ, ਆਮ ਲੋਕਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ, ਕੋਈ ਏਐਸਆਈ, ਸਬ ਇੰਸਪੈਕਟਰ ਭਰਤੀ ਹੋ ਰਿਹਾ, ਜੱਜ ਲੱਗ ਰਹੇ ਨੇ, ਪਟਵਾਰੀ ਲੱਗ ਰਹੇ ਨੇ, ਇਸ ਤੋਂ ਜ਼ਿਆਦਾ ਹੋਰ ਤੁਹਾਨੂੰ ਕੀ ਲੈ ਤੇ ਹੋਰ ਚਾਹੀਦਾ? ਤੇ ਇਹ ਪੈਰੀਂ ਆਊਗਾ ਪੰਜਾਬ, ਰੰਗਲਾ ਪੰਜਾਬ ਆਪਣੇ ਪੈਰੀਂ ਆਊਗਾ। ਪੰਜਾਬ ਮੁੜ ਆਪਣੇ ਜਿਹੜਾ ਸਟੇਟਸ ਹੈ ਉਹਦਾ ਇੱਕ ਨੰਬਰ ਹੋਣ ਦਾ, ਉਸ ਨੂੰ ਫਿਰ ਤੋਂ ਹਾਸਿਲ ਕਰੇਗਾ। ਅਸੀਂ ਦਿੱਲੀ ਵਰਗੀ, ਅਸੀਂ ਮਹਾਰਾਸ਼ਟਰ, ਹੋਰ ਹੈਦਰਾਬਾਦ, ਬੈਂਗਲੌਰ, ਜਿਹੜੀਆਂ ਡਿਵੈਲਪ ਸਟੇਟਸ ਨੇ, ਉਹਨਾਂ ਦੇ ਮੁਕਾਬਲੇ ਪੰਜਾਬ ਆਉਂਦੇ ਹੋਏ ਸਮੇਂ ਦੇ ਵਿੱਚ ਖੜ੍ਹਾ ਹੋਏਗਾ, ਤੁਹਾਨੂੰ ਖੜ੍ਹਾ ਦੇਖਣ ਨੂੰ ਖੜ੍ਹਾ ਮਿਲੇਗਾ।
ਕੋਈ ਕੁਝ ਕਾਰਨ, ਕਿਹਨਾਂ ਕਾਰਨਾਂ ਦੇ ਕਰਕੇ ਰਾਜਕੁਮਾਰ ਚੱਬੇਵਾਲ ਜੀ ਨੂੰ ਜਿਹੜਾ ਆ ਹਲਕਾ ਹੁਸ਼ਿਆਰਪੁਰ ਦੇ ਜਿਹੜੇ ਵੋਟਰ ਆ ਉਹ ਚੁਣਨ?
ਦੇਖੋ, ਕਾਰਨ ਤਾਂ ਬਹੁਤ ਨੇ। ਜੇ ਮੈਂ ਸ਼ੁਰੂ ਕਰ ਲਵਾਂ ਕਿ ਜਿਹੜੇ ਸਾਡੇ ਪਹਿਲੇ ਮੌਜੂਦਾ ਮੌਜੂਦਾ ਐਮਪੀ ਸਾਹਿਬ ਨੇ, ਦੇਖੋ ਉਹ ਤਾਂ ਕਿਸੇ ਨੂੰ ਨਜ਼ਰ ਨਹੀਂ ਹੈ, ਠੀਕ ਹੈ ਜੀ।
ਮੇਨ ਮੇਨ ਦੱਸ ਦਿਓ, ਲੰਬਾ ਤਾਂ ਬਹੁਤ।
ਜਦੋਂ ਐਮਪੀ ਸਾਹਿਬ ਦਾ ਜਿੱਥੇ ਜਿੱਥੇ ਵਿਰੋਧ ਹੋਇਆ, ਜਿੱਥੇ ਜਿੱਥੇ ਉਹਨਾਂ ਨੇ ਭਾਜਪਾ ਦਾ ਰਾਮ ਮੰਦਿਰ ਦਾ ਅੱਜ ਤਾਂ ਸ਼ਰੇਆਮ ਹੀ ਕਰਤਾ ਉਹਨਾਂ ਨੇ, ਜਿਹੜਾ ਆਟੋ ਚੱਲਦੇ ਦੇਖ ਰਹੇ ਕਿ ਸ਼੍ਰੀ ਰਾਮ ਮੰਦਿਰ ਦੇ ਝੰਡੇ ਲਾ ਕੇ ਕਿ ਜੋ ਰਾਮ ਕੋ ਲੈ ਕੇ ਆਏ ਹਮ ਉਨਕੋ ਲਾਏਂਗੇ। ਮਤਲਬ ਕਿ ਇੰਨਾ ਥੱਲੇ ਇਹਨਾਂ ਦੀ ਰਾਜਨੀਤੀ ਦਾ ਮਿਆਰ ਡਿੱਗ ਗਿਆ ਕਿ 10 ਸਾਲ ਦੇ ਵਿੱਚ ਸਿਰਫ ਇਹਨਾਂ ਕੋ 2014 ਤੋਂ ਲੈ ਕੇ 24 ਤੱਕ ਅੱਜ ਸਰਕਾਰ ਜਿਹੜੀ ਅੱਜ ਚੋਣਾਂ ਦੇ ਵਿੱਚ ਜਾ ਰਹੇ ਹਾਂ 18ਵੀਂ ਲੋਕ ਸਭਾ 'ਚ, ਇਹਨਾਂ ਦਾ ਇੱਕ ਹੀ ਜਿਹੜਾ ਸੁਨਹਿਰੇ ਅੱਖਰਾਂ ਦਾ ਇੱਕ ਰਿਕਾਰਡ ਚੱਲ ਰਿਹਾ ਜੀ ਕਿ ਅਸੀਂ ਰਾਮ ਮੰਦਿਰ ਬਣਾਇਆ, ਸਾਨੂੰ ਵੋਟਾਂ ਦਿਓ। ਮੈਨੂੰ ਦੱਸੋ 10 ਸਾਲ 'ਚ ਜਿਹੜੀ ਗਰੀਬੀ ਤੇ ਜਿਹੜੀ ਬੇਰੋਜ਼ਗਾਰੀ ਤੇ ਜਿਹੜੀ ਆਹ ਤੇਲ ਦੇ ਗੈਸ ਦੇ ਪ੍ਰਾਈਸ, ਜਿਹੜੀ ਇਨਫਲੇਸ਼ਨ ਇੰਨੀ ਦੇਸ਼ ਦੇ ਵਿੱਚ ਵੱਧ ਗਈ ਹੈ, ਜਦੋਂ ਲੋਕ ਮਰਦੇ ਪਏ ਨੇ। ਤੁਸੀਂ ਕਰੋਨਾ ਕਾਲ ਨੂੰ ਦੇਖੋ, ਤੁਸੀਂ ਨੋਟਬੰਦੀ ਤੋਂ ਦੇਖੋ, ਪੰਜਾਬ ਹਿੰਦੁਸਤਾਨ ਦੇ ਹਾਲਾਤ ਕਿੱਦਾਂ ਰਹੇ। ਮੈਂ ਪੰਜਾਬ ਦੀ ਪਾਰਟਿਕੂਲਰਲੀ ਗੱਲ ਕਰਾਂ, ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ, 750 ਤੋਂ ਉੱਤੇ ਸ਼ਹਾਦਤਾਂ ਹੋਈਆਂ। ਉਹ ਹੁਣ ਫਿਰ ਕਿਸਾਨ ਜਦੋਂ ਗਏ ਆ, ਸ਼ੁਭਕਰਨ ਦੀ ਮੁੰਡੇ ਦੀ ਮੌਤ ਹੋਈ ਹੈ, ਸ਼ਹੀਦ ਹੋਇਆ ਉਹ ਮੁੰਡਾ, 1 ਕਰੋੜ ਰੁਪਈਆ ਦਿੱਤਾ। ਉੱਥੇ ਕੀ ਹੋਇਆ ਸੀਗਾ ਸਾਰੇ ਜਾਣਦੇ ਆ, ਠੀਕ ਹੈ ਜੀ। ਅਸੀਂ ਪੰਜਾਬ ਦਿੱਲੀ ਵੱਲ ਧਰਨਾ ਦੇਣ ਜਾ ਰਹੇ ਆ, ਸੀਖਾਂ ਗੱਡ ਦਿੱਤੀਆਂ ਗਈਆਂ। ਗੋਲੀਆਂ ਕਿਹਦੇ ਵੱਲੋਂ ਚੱਲੀਆਂ? ਹਰਿਆਣਾ ਪੁਲਿਸ ਵੱਲੋਂ ਚੱਲੀਆਂ, ਠੀਕ ਹੈ ਜੀ। ਉਹਦੇ ਨਾਲ ਨਾਲ ਤੁਸੀਂ ਇਹ ਦੇਖੋ ਕਿ ਲਖੀਮਪੁਰ ਖੀਰੀ ਦੇ ਵਿੱਚ ਕੀ ਹੋਇਆ ਸੀ। ਤੁਸੀਂ ਭਾਜਪਾ ਦੇ ਵਿੱਚ ਜਿੰਨੇ ਵੀ 126 ਕੈਂਡੀਡੇਟ ਐਸੇ ਨੇ ਜਿਨ੍ਹਾਂ ਤੇ ਸੰਗੀਨ ਸੰਗੀਨ ਜੁਰਮ ਦੇ ਨਾ ਉਹਨਾਂ ਦੇ ਕੇਸ ਚੱਲ ਰਹੇ ਨੇ। ਸੋ ਬੀਜੇਪੀ ਦਾ ਜਿਹੜਾ ਸਿੱਧਾ ਮੰਤਰ ਹੈ, ਸਾਮ ਦਾਮ ਦੰਡ ਭੇਦ ਚਲਾ ਕੇ ਸਰਕਾਰ ਲੈ ਕੇ ਆਉਣੀ ਆ, ਲੋਕਾਂ ਨੂੰ ਬਾਲਣਾ, ਰਿਜ਼ਰਵੇਸ਼ਨ ਤੇ ਖਤਰਾ ਕਰਨਾ। ਤੁਸੀਂ 2018 ਦੀ ਗੱਲ ਕਰ ਲਓ, ਅੱਜ ਜਿਹੜੇ ਇਹ ਕਹਿ ਰਹੇ ਕਿ ਰਿਜ਼ਰਵੇਸ਼ਨ ਨੂੰ ਕੋਈ ਖਤਰਾ ਨਹੀਂ, ਰਿਜ਼ਰਵੇਸ਼ਨ ਨੂੰ ਖਤਰਾ ਸੀ ਜਦੋਂ ਉਦੋਂ ਸੰਵਿਧਾਨ ਦੇ ਵਿੱਚ ਸੋਧ ਕੀਤੀ ਸੀ ਇਹਨਾਂ ਨੇ, ਤਾਂ ਉਦੋਂ ਪੂਰਾ ਹਿੰਦੁਸਤਾਨ ਬੰਦ ਹੋਇਆ ਸੀ, ਤੁਸੀਂ ਜਾਣਦੇ ਹੋ। ਉਸ ਤੋਂ that led to so many other things in the nation. ਤੇ ਇਸ ਕਰਕੇ ਅੱਜ ਜਿੰਨੇ ਮਰਜ਼ੀ ਜੁਮਲੇਬਾਜ਼ੀ ਕਰ ਲੈਣ, ਅੱਜ ਤਾਂ ਜੇ 15 ਲੱਖ ਕਹਿ ਦੇਣ ਨਾ, ਪੁੱਛ ਲਓ ਕਿਸੇ ਨੂੰ ਭਾਜਪਾ ਵਾਲੇ, ਉਹ ਜੇ ਇਕੱਲੇ ਬੰਦੇ ਨੂੰ ਕਹਿੰਦੇ ਭਰਾਵਾ ਤੂੰ ਸਾਡੇ ਕੋਲ ਹੁਣ 15 ਲੱਖ ਉੱਦਾਂ ਲੈ ਲੈ, ਆਹ ਸਵਾਲ ਨਾ ਦੁਬਾਰਾ ਪੁੱਛੀ ਸਾਨੂੰ, ਕਿ ਇਹ ਸਾਨੂੰ ਪੁੱਛ ਪੁੱਛ ਕੇ ਸਾਡੇ ਕੋਲ ਨਹੀਂ ਜੇ ਦੇ ਹੋਣੇ, ਅਸੀਂ ਝੂਠ ਮਾਰ ਲਿਆ। ਆਹ ਹੁਣ ਮੋਦੀ ਜੀ ਨੇ ਹੋਰ ਹੀ ਗੱਲ ਕਹਿ ਦਿੱਤੀ, ਕਹਿੰਦੇ ਮੈਂ ਖੁਦ ਅਵਤਾਰ ਹਾਂ, ਮੈਂ ਬਾਇਓਲੋਜੀਕਲੀ ਨਹੀਂ ਹੈਗਾ। ਉਹ ਤੁਸੀਂ ਦੇਖੋ ਇਹ ਉਹਨਾਂ ਦੀ ਘਬਰਾਹਟ ਆ, ਇਹ ਘਬਰਾਹਟ ਆ ਇੰਡੀਆ ਬਲੋਕ ਨੂੰ ਦੇਖ ਕੇ, ਇਹ ਘਬਰਾਹਟ ਆ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਦੇਖ ਕੇ, ਜਿਹਦੇ ਵਿੱਚ ਅੱਜ ਅਸੀਂ ਇਹੀ ਪੈਂਪਲੇਟ ਵਾਲੇ ਜ਼ੁਲਮ ਦਾ ਜਵਾਬ ਵੋਟ ਦੇ ਨਾਲ ਦੇਣਾ ਅਸੀਂ, ਕਿ ਜਿਹੜਾ ਜ਼ੁਲਮ ਉਹਨਾਂ ਨੇ ਕੀਤਾ ਸ਼ਰਾਬ ਘੁਟਾਲੇ ਵਿੱਚ ਕੋਈ ਬੰਦਾ ਨਹੀਂ ਮਿਲਿਆ, ਤਿੰਨ ਬਿਆਨ ਲਏ, ਉਹ ਤਿੰਨਾਂ ਬਿਆਨਾਂ 'ਚ ਪਹਿਲਿਆਂ 'ਚ ਕੁਛ ਕਿਹਾ ਨਹੀਂ, ਚੌਥੇ 'ਚ ਕਹਿ ਤਾ ਜੀ ਹਾਂਜੀ ਮੇਰਾ ਤਾਂ ਕਹਿੰਦੇ ਨਾਂ ਲਿਖਤਾ ਜੀ ਕੇਜਰੀਵਾਲ ਸਾਹਿਬ ਸੀਗੇ, ਚੱਕ ਕੇ ਜੇਲ੍ਹ 'ਚ ਪਾ ਦਿੱਤਾ। ਪੂਰੀ ਕੈਂਪੇਨ ਬਾਅਦ ਨਹੀਂ ਆਉਣ ਦਿੱਤਾ 10 ਦਿਨ ਪਹਿਲਾਂ, ਚਲੋ ਕਿਤੇ ਨਾ ਨਿਆਂਪਾਲਿਕਾ ਤੇ ਸਾਨੂੰ ਵੀ ਯਕੀਨ ਆ, ਤੇ ਉਹਨਾਂ ਨੇ ਉਹਨੂੰ ਜ਼ਮਾਨਤ ਦੇ ਕੇ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਪੂਰੇ ਪੰਜਾਬ ਦੇ ਵਿੱਚ ਕੈਂਪੇਨ ਕਰਦੇ ਪਏ, ਕਿਉਂਕਿ ਆਖਰੀ ਦੌਰ ਦੇ ਵਿੱਚ ਹੈ। ਤੇ ਸਾਨੂੰ ਯਕੀਨ ਹੈ ਕਿ ਜਿਹੜਾ ਭਗਵੰਤ ਮਾਨ ਸਾਹਿਬ ਨੇ 13-0 ਦਾ ਨਾਅਰਾ ਲਾਇਆ, ਅਸੀਂ ਉਹਨੂੰ ਪੂਰਾ ਪੰਜਾਬ ਕਰਕੇ ਦਊਗਾ।
ਦਲਜੀਤ ਰਾਜੂ ਜੀ ਨੇ। ਦਲਜੀਤ ਜੀ, ਕਿੱਦਾਂ ਚੱਲਦਾ ਪਿਆ ਪਿੰਡਾਂ ਦੇ ਵਿੱਚ? ਤੁਸੀਂ ਪਿੰਡਾਂ ਨੂੰ ਜ਼ਿਆਦਾ ਦੇਖਦੇ ਹੋ, ਹੁਣ ਤਾਂ ਚਲੋ ਸ਼ਹਿਰ ਵਿੱਚ ਵੀ ਕੰਪੇਨਿੰਗ ਕਰਦੇ ਹੋ।
ਬਹੁਤ ਲੋਕਾਂ ਦੇ ਉਤਸ਼ਾਹ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤਣਗੇ ਇਸ ਵਾਰ, ਬਹੁਤ ਵੱਡੀ ਲੀਡ ਨਾਲ, ਦਾਅਵਾ ਮੈਂ ਤੁਹਾਡੇ ਚੈਨਲ ਰਾਹੀਂ ਸ਼ੁਰੂ ਕਰ ਰਿਹਾ।
ਕਹਿੰਦੇ ਮੁੱਦੇ ਕਿਹੜੇ ਆ ਜਾਂਦੇ ਆ? ਆਪਾਂ ਸ਼ਹਿਰ ਦੀ ਗੱਲ ਹੋਰ ਹੁੰਦੀ ਆ, ਪਿੰਡਾਂ ਦੀ ਹੋਰ ਹੁੰਦੀ ਆ। ਪਿੰਡਾਂ ਦੇ ਲੋਕ ਕੀ ਚਾਹੁੰਦੇ ਆ? ਕਿਉਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਜਾਵੇ, ਕਿਉਂ ਉਹਨਾਂ ਦਾ ਐਮਪੀ ਬਣਾਇਆ ਜਾਵੇ?
ਸਭ ਤੋਂ ਵੱਡੀ ਬਸਰਾ ਸਾਹਿਬ ਇੱਕੋ ਹੀ ਗੱਲ ਆ ਜੀ, ਹਮੇਸ਼ਾ ਸਰਕਾਰਾਂ ਨੇ ਰਾਜਨੀਤੀ ਕੀਤੀ ਹੈ ਜਾਤ ਪਾਤ ਦੇ। ਪਹਿਲੀ ਵਾਰੀ ਹੋਇਆ ਭਗਵੰਤ ਮਾਨ ਦੀ ਸਰਕਾਰ ਨੇ ਜਾਤ ਪਾਤ ਤੋਂ ਉੱਠ ਕੇ ਸਾਰਿਆਂ ਦਾ 600 ਯੂਨਿਟ ਮਾਫ ਕਰਤਾ ਬਿੱਲ। ਜਦੋਂ ਗੱਲ ਹਰਜੀ ਨੂੰ ਮਾਨ ਨੇ ਦੱਸੀ ਆ ਵੀ ਜਦੋਂ ਅਸੀਂ ਕਿਤੇ ਸਭਾ ਕਰਨ ਜਾਂਦੇ ਆ ਤੇ ਲੋਕਾਂ ਇੱਕੋ ਗੱਲ ਕਹਿੰਦੇ ਵੀ ਸਾਡੇ ਬਿੱਲ ਨਹੀਂ ਆ ਰਹੇ, ਸਾਡਾ 8 ਤੋਂ 10 ਹਜ਼ਾਰ ਰੁਪਇਆ ਬਚ ਰਿਹਾ ਹੈ, ਅਸੀਂ ਵੋਟ ਕੇਜਰੀਵਾਲ ਸਾਹਿਬ ਨੂੰ ਪਾਉਣੀ ਆ। ਔਰ ਹਮੇਸ਼ਾ ਇਹ ਗੱਲ ਹੋਈ ਹੈ, ਹਮੇਸ਼ਾ ਹੁੰਦੀ ਜਾਤ ਪਾਤ ਤੇ, ਉਹਨਾਂ ਨੇ ਸਾਰਿਆਂ ਦੀ ਕਰਤੀ ਆ, ਕਿਸੇ ਵੀ ਜਾਤ ਨਾਲ ਕੋਈ ਕਿਸੇ ਨੂੰ ਸਰਟੀਫਿਕੇਟ ਦੇਣ ਦੀ ਲੋੜ ਪਈ, ਕਿਸੇ ਕਚਹਿਰੀ ਕਿਤੇ ਜਾ ਕੇ, ਬਿਜਲੀ ਦਫ਼ਤਰ, ਸਾਰਿਆਂ ਦੇ ਆਨਲਾਈਨ ਉਹ ਨਹੀਂ ਕਰਤੇ ਵੀ ਚਾਹੇ ਕੋਈ ਜਾਤ ਨਾਲ ਸੰਬੰਧਿਤ ਆ, ਸਾਰਿਆਂ ਦੀ 600 ਯੂਨਿਟ ਮਾਫ। ਉਸ ਤੋਂ ਬਾਅਦ ਮੁਹੱਲਾ ਕਲੀਨਿਕ ਆ ਜੀ, ਜਿਹਦੇ ਵਿੱਚ ਇਲਾਜ ਫ੍ਰੀ ਹੋ ਰਿਹਾ। ਫਗਵਾੜਾ ਦੇ ਵਿੱਚ 11 ਮੁਹੱਲਾ ਕਲੀਨਿਕ ਹੋ ਚੁੱਕੇ ਆ। ਹੌਲੀ ਹੌਲੀ ਜਿਹੜੇ ਵੱਡੇ ਕਸਬੇ ਆ ਉਹਨਾਂ 'ਚ ਵੀ ਸਾਰਾ ਕੁਝ, 3 ਸਾਲ ਹੋਰ ਸਮਾਂ ਹੈਗਾ ਸਰਕਾਰ ਕੋਲ, ਪੰਜਾਬ ਦੀ ਨੁਹਾਰ ਬਦਲ ਦੇਣੀ ਹੈ ਜੀ। ਤੇ ਫਗਵਾੜਾ ਵੀ ਉਹਦੇ ਵਿੱਚ ਹੋਊਗਾ ਔਰ ਫਗਵਾੜੇ ਦੇ ਵਿੱਚ ਵੀ ਬਹੁਤ ਵਿਕਾਸ ਦੇ ਕੰਮ ਚੱਲ ਰਹੇ ਆ। ਡਾਕਟਰ ਰਾਜ ਕੁਮਾਰ ਚੱਬੇਵਾਲ ਸਾਹਿਬ ਦੋ ਵਾਰ ਵਿਧਾਇਕ ਰਹੇ, ਉਹਨਾਂ ਨੂੰ ਤਜਰਬੇ ਦੀ ਲੋੜ ਨਹੀਂ, ਉਹ ਤਜਰਬੇਕਾਰ ਆ। ਔਰ ਜਿਹੜੀ ਮਹਾਂ ਪੰਚਾਇਤ ਆ ਸਾਡੀ ਲੋਕ ਸਭਾ ਦੀ, ਉਹਦੇ ਵਿੱਚ ਪੰਜਾਬ ਦੇ ਮੁੱਦੇ ਚੱਕਣਗੇ।
ਮੌਜੂਦਾ ਐਮਪੀ ਸਾਹਿਬ ਕਹਿੰਦੇ ਆ ਕਿ ਜਦੋਂ ਐਮਐਲਏ ਸੀ ਉਦੋਂ ਵੀ ਮੈਂ ਇੱਥੇ ਵੱਡੇ ਪ੍ਰੋਜੈਕਟ ਲੈ ਕੇ ਆਇਆ, ਜਦੋਂ ਹੁਸ਼ਿਆਰਪੁਰ ਤੋਂ ਜੇ ਮੈਂ ਐਮਪੀ ਬਣਿਆ, ਮੰਤਰੀ ਬਣਿਆ, ਤਾਂ ਵੀ ਮੈਂ ਬਹੁਤ ਵੱਡੇ ਪ੍ਰੋਜੈਕਟ ਖਾਸ ਕਰ ਫਗਵਾੜਾ ਲਈ ਜਾਂ ਹੁਸ਼ਿਆਰਪੁਰ ਦੇ ਲਈ ਲੈ ਕੇ ਆਇਆ। ਤੇ ਕੀ ਪਲੈਨਿੰਗ ਹੈ ਤੁਹਾਡੇ ਵੱਲੋਂ, ਕੀ ਕਿਹਾ ਜਾਂਦਾ ਚੱਬੇਵਾਲ ਸਾਹਿਬ ਵੱਲੋਂ ਵੀ ਕਿਹੜੇ ਕਿਹੜੇ ਕੰਮ ਕਰਵਾਏ ਜਾਣਗੇ?
ਜੇ ਪ੍ਰੋਜੈਕਟ ਲੈ ਕੇ ਆਇਆ ਹੁਣ ਤਾਂ ਰਾਮ ਦਾ ਸਹਾਰਾ ਨਾ ਲੈਂਦੇ, ਫਿਰ ਵਿਕਾਸ ਦੇ ਨਾਂ ਤੇ ਵੋਟਾਂ ਮੰਗਦੇ। ਤੁਸੀਂ 2-3 ਦਿਨ ਤੋਂ ਰਾਮ ਦਾ ਸਹਾਰਾ ਲਿਆ। ਰਾਮ ਨੂੰ ਇੱਕ ਮਿੰਟ ਦੱਸਿਓ, ਬਾਪ ਬੇਟੇ ਨੂੰ ਜੰਮਦਾ ਕਿ ਬੇਟਾ ਬਾਪ ਨੂੰ ਜੰਮਦਾ? ਪਹਿਲਾਂ ਰਾਮ ਭਗਵਾਨ ਸੀ, ਫਿਰ ਇਹ ਆਪਾਂ ਸਾਰੇ ਸੀ। ਇਸ ਕਰਕੇ ਇਹ ਗੱਲਾਂ ਉਹ ਲੋਕੀ ਇਹ ਗੱਲਾਂ 'ਚ ਨਹੀਂ ਆਉਣ ਵਾਲੇ। ਲੋਕਾਂ ਨੇ ਤੁਹਾਨੂੰ ਮੈਂ ਦੱਸਿਆ, ਨਾ ਜਾਤ ਪਾਤ ਆ ਸਾਡੀ ਪਾਰਟੀ 'ਚ, ਨਾ ਕੋਈ ਧਰਮ, ਸਾਰੇ ਧਰਮਾਂ ਦਾ ਹੀ ਸਤਿਕਾਰ ਕਰਦੇ ਆ। ਜੇ ਉਹਨਾਂ ਕੋਈ ਦੱਸੋ ਰਾਮ ਦੇ ਮੁੱਦੇ ਤੇ ਵੋਟ ਮੰਗ ਰਹੇ ਆ, ਜੇ ਵਿਕਾਸ ਕੀਤਾ ਹੁੰਦਾ 10 ਸਾਲਾਂ ਦੇ ਵਿੱਚ ਤੇ ਫਿਰ ਉਹ ਵਿਕਾਸ ਦੇ ਨਾਂ ਤੇ ਵੋਟਾਂ ਮੰਗਦੇ? ਕੀ ਲੋੜ ਪੈ ਗਈ ਉਹਨਾਂ ਨੂੰ ਕਿ ਜੋ ਰਾਮ ਕੋਲ ਆਏ ਆ, ਰਾਮ ਕੋਲ ਆਏ? ਕੀ ਲੋੜ ਹੈ ਇਹ ਤੁਸੀਂ ਦੱਸੋ? ਵਿਕਾਸ ਕੀਤਾ ਹੀ ਨਹੀਂ ਕੋਈ। ਨੋਟਬੰਦੀ ਹੋ ਗਈ, ਨੁਕਸਾਨ ਹੋ ਗਿਆ। ਜੀਐਸਟੀ ਦੇਖੋ, ਸਭ ਤੋਂ ਵੱਡਾ ਦਰਬਾਰ ਸਾਹਿਬ ਜੀਐਸਟੀ ਲਾਤੀ। ਤੁਹਾਨੂੰ ਵੀ ਪਤਾ, ਤੁਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ, ਅਸੀਂ ਵੀ ਕਰਦੇ ਹਾਂ। ਕਿਸੇ ਧਰਮ ਦੇ ਖਿਲਾਫ ਨਹੀਂ। ਪਹਿਲੀ ਵਾਰੀ ਹੋਇਆ ਕਿਸੇ ਲੰਗਰ ਤੇ ਜੀਐਸਟੀ ਲਾਤੀ। ਕਿਹਨੇ ਲਾਈ? ਕੇਂਦਰ ਦੀ ਮੋਦੀ ਸਰਕਾਰ। ਸਾਡੇ ਕਿਸਾਨ ਅੱਜ ਵੀ ਵਿਚਾਰੇ ਧਰਨਿਆਂ ਤੇ ਆ, ਜਿਹੜੀ ਕੇਂਦਰ ਦੀ ਸਰਕਾਰ ਆ ਮੋਦੀ।
ਕਹਿੰਦੇ ਕਿ ਜਿਹੜੇ ਕਿਸਾਨ ਦੇ ਧਰਨੇ ਆ ਉਹ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਪਲਾਟ ਕੀਤੇ ਗਏ ਆ।
ਹਰਿਆਣੇ 'ਚ ਕਿੱਥੇ ਆ ਜੀ? ਉੱਥੇ ਬੀਜੇਪੀ ਦੀ ਨਹੀਂ ਸਰਕਾਰ? ਯੂਪੀ 'ਚ ਬੀਜੇਪੀ ਦੀ ਨਹੀਂ ਸਰਕਾਰ? ਇਹ ਤਾਂ ਇੱਕ ਦੇਖੋ ਉਹਨਾਂ ਨੂੰ ਹੁਣ ਹੋਰ ਕਹੀ ਹੈ ਹੀ ਨਹੀਂ। ਤੁਸੀਂ ਇੱਕ ਦੱਸੋ ਮੈਨੂੰ, ਕੇਂਦਰ ਦੀ ਸਰਕਾਰ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਤੇ ਦਲਿਤ ਵਿਰੋਧੀ, ਇਹ ਤੁਹਾਨੂੰ ਵੀ ਪਤਾ, ਸਾਰੇ ਪਤਾ ਹੈ। ਤੁਸੀਂ ਪੰਜਾਬ ਕੀ ਹਰਿਆਣਾ ਕੀ, ਤੁਹਾਨੂੰ ਆਉਣ ਵਾਲੇ ਸਮੇਂ 'ਚ ਦੇਖ ਲਿਓ, ਇਸ ਵਾਰ ਸਰਕਾਰ ਜਿਹੜੀ ਆ ਇੰਡੀਆ ਦੀ ਬਣਨੀ ਆ। ਇਹਨਾਂ ਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਕੁਝ ਕੋਈ ਵਿਕਾਸ ਨਹੀਂ ਕੀਤਾ, ਸਿਰਫ ਤੇ ਸਿਰਫ ਇਹਨਾਂ ਨੇ ਸਾਰਾ ਕੁਝ ਦੋ ਬੰਦੇ ਚਲਾ ਰਹੇ ਆ ਪੂਰੇ ਭਾਰਤ ਨੂੰ, ਦੋ ਬੰਦੇ ਸਿਰਫ। ਜਿਹੜੇ ਸਾਡੇ ਇਹ ਮੰਤਰੀ ਸਾਹਿਬ ਕਹਿੰਦੇ ਨਾ ਪ੍ਰੋਜੈਕਟ ਹੈ, ਇੱਕ ਵਾਰ ਵੀ ਕਿਸਾਨਾਂ ਦੀ ਗੱਲ ਕੀਤੀ ਆ? ਇੱਕ ਵਾਰ ਵੀ ਦੱਸ ਦਿਓ ਕਦੇ ਵੀ ਹਾਂ ਦਾ ਨਾਰਾ ਮਾਰਿਆ, ਕਿਸਾਨਾਂ ਨਾਲ ਖੜੇ ਆ। ਨਾ, ਉੱਥੇ ਤਾਂ ਘੁੱਗੂ ਬਣ ਕੇ ਬਹਿ ਜਾਂਦੇ ਸੀ ਬਸ।
ਵੋਟਾਂ ਮਿਲਣੀਆਂ ਵਿਕਾਸ ਦੇ ਨਾਂ ਤੇ, ਕੰਮਾਂ ਦੇ ਨਾਂ ਤੇ। ਭਗਵੰਤ ਮਾਨ ਕਿਉਂ ਕਹਿ ਰਿਹਾ ਕਿ ਅਰਵਿੰਦ ਕੇਜਰੀਵਾਲ ਕਿਉਂ ਕਹਿੰਦਾ ਵੀ ਜੇ ਅਸੀਂ ਕੰਮ ਕੀਤਾ ਸਾਨੂੰ ਵੋਟ ਪਾ ਦਿਓ, ਨਹੀਂ ਤਾਂ ਨਾ ਪਾਇਓ।
ਕਹਿੰਦੇ ਕਾਂਗਰਸ ਤੇ ਆਪ ਦੇ ਵਿੱਚ ਫਰੈਂਡਲੀ ਮੈਚ ਪੰਜਾਬ ਦੇ ਵਿੱਚ ਹੋ ਰਿਹਾ, ਬਾਹਰ ਇਕੱਠੇ ਆ, ਇੱਥੇ ਨਹੀਂ ਹੈਗੇ। ਤੁਹਾਨੂੰ ਲੱਗਦਾ ਕਿ ਕਿਤੇ ਇੱਦਾਂ ਹੀ ਅੰਡਰਸਟੈਂਡਿੰਗ ਹੋ ਸਕਦੀ ਹੈ?
ਹੁਣ ਇਹ ਦੱਸੋ ਮੈਨੂੰ, ਹੁਣ ਕਹਿੰਦੇ ਕਾਂਗਰਸ ਦੇ ਵਿੱਚ ਆਪ 'ਚ ਫਰੈਂਡ ਮੈਚ ਆ, ਇਹ ਪੁੱਛੋ ਵੀ ਫਿਰ ਹੈ ਹੀ ਨਹੀਂ। ਇਹ ਤੀਜੇ ਤੋਂ ਚੌਥੇ ਨੰਬਰ ਤੇ ਆਉਣਾ, ਮੇਰਾ ਦਾਅਵਾ ਹੈ ਤੁਹਾਨੂੰ ਅੱਜ, ਤੀਜੇ ਤੋਂ ਚੌਥੇ ਨੰਬਰ। ਸਾਡਾ ਮੁਕਾਬਲਾ ਸਾਰੀਆਂ ਪਾਰਟੀਆਂ ਨਾਲ, ਸਾਡੇ ਕੋਲ ਜਿੰਨੀਆਂ ਟੀਮਾਂ ਹੀ ਸਾਹਮਣੇ ਸਾਰੀਆਂ ਟੀਮਾਂ ਨਾਲ ਖੇਡਣਾ, ਸਾਡਾ ਕੋਈ ਫਰੈਂਡਲੀ ਮੈਚ ਨਹੀਂ, ਅਸੀਂ ਸਾਰਿਆਂ ਨੂੰ ਪਾਉਂਦੇ ਆ, ਪਰ ਇਹ ਤੀਜੇ ਤੇ ਜਾਂ ਚੌਥੇ ਨੰਬਰ ਤੇ ਆਉਣੇ ਆ। ਤੁਹਾਡੇ ਸਾਹਮਣੇ ਆ, ਜਿਹੜਾ ਇਹਨਾਂ ਨੂੰ ਮਾਣ ਆ ਬਹੁਤ, ਉਹ ਲੋਕਾਂ ਨੇ ਧੌਣ ਚੋਂ ਸਰੀਆ ਕੱਢ ਦੇਣਾ ਹੁਣ।
ਇਹ ਸਨ ਦਲਜੀਤ ਸਿੰਘ ਰਾਜੂ ਤੇ ਨਾਲ ਹਰਜੀ ਮਾਨ, ਜਿਨ੍ਹਾਂ ਨੇ ਦੱਸਿਆ ਕਿ ਕਿਹੜੇ ਮੁੱਦਿਆਂ ਦੇ ਉੱਤੇ ਜਿਹੜੀ ਆ ਉਹ ਕੰਪੇਨਿੰਗ ਚਲਾਈ ਜਾ ਰਹੀ ਹੈ, ਲੋਕਾਂ ਨੂੰ ਮੁੱਦੇ ਦੱਸੇ ਜਾ ਰਹੇ ਨੇ, ਕਿਹਨਾਂ ਕਾਰਨਾਂ ਕਰਕੇ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਜਿਹੜੀਆਂ ਵੋਟਾਂ ਪਾਉਣਗੇ ਤੇ ਰਿਪੋਰਟ ਕਾਰਡ ਜਿਹੜਾ ਆ ਉਹਨਾਂ ਦਾ ਪੇਸ਼ ਕਰਨਗੇ। 13-0 ਦਾ ਦਾਅਵਾ ਜਿਹੜਾ ਆ ਉਹ ਆਮ ਆਦਮੀ ਪਾਰਟੀ ਦੇ ਸਾਰੇ ਜਿਹੜੇ ਲੀਡਰਾਂ ਵੱਲੋਂ ਉਹ ਕੀਤਾ ਜਾ ਰਿਹਾ ਆ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, ਫਗਵਾੜਾ।